ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਲੌਗ ਆਪਾਂ ਕਰਨ ਲੱਗੇ ਸ਼ੁਰੂ। ਦੋਸਤੋ, ਅੱਜ ਆਪਾਂ ਆਏ ਸੀ ਸ਼ਹਿਰ ਫਰੀਦਕੋਟ ਵਿੱਚ, ਥੋੜ੍ਹਾ ਜਿਹਾ ਕੰਮ ਸੀਗਾ ਤੇ ਕੰਮ ਆਪਾਂ ਥੋੜ੍ਹਾ ਜਿਹਾ ਕਰ ਲਿਆ, ਥੋੜ੍ਹਾ ਆਪਣਾ ਰਹਿ ਗਿਆ, ਕੋਈ ਪਰਸਨਲ ਕੰਮ ਸੀ ਘਰ ਦਾ। ਤੇ ਦੋਸਤੋ, ਹੁਣ ਲੱਗੀ ਸੀ ਬਹੁਤ ਜ਼ਿਆਦਾ ਭੁੱਖ ਤੇ ਮੈਂ ਕਿਹਾ ਕੋਈ ਨਾ ਕੁਛ ਖਾਧਾ ਜਾਵੇ ਤੇ ਆਪਾਂ ਖਾਣ ਲੱਗੇ ਕੁਲਚਾ। ਇੱਕ ਮਿੰਟ, ਪੈਸੇ ਫੜ ਲਈਏ। ਆਪਾਂ ਖਾਣ ਲੱਗੇ ਕੁਲਚਾ, ਬੜੀ ਭੁੱਖ, ਕੁਲਚਾ ਬਹੁਤ ਸਵਾਦ ਹੈ ਫਰੀਦਕੋਟ ਸ਼ਹਿਰ ਵਿੱਚ। ਮੋਬਾਈਲ ਮਾਰਕੀਟ ਦੇ ਕੋਲੇ ਇਹ ਕੁਲਚੇ ਵਾਲਾ ਭਾਈ ਖੜਦਾ, ਬਾਈ ਖੜਦਾ, ਜਿਹੜਾ 50 ਕੁ ਰੁਪਏ ਦਾ ਸਪੈਸ਼ਲ ਕੁਲਚਾ ਜਿਹੜਾ ਛੋਲੇ ਪਨੀਰ ਕੁਲਚਾ ਹੈਗਾ। ਕੁਲਚਾ ਬਹੁਤ ਸਵਾਦ ਹੈ, ਜੇ ਕਿਸੇ ਨੇ ਖਾਣਾ ਹੋਵੇ ਤਾਂ ਮੋਬਾਈਲ ਮਾਰਕੀਟ ਕੋਲੇ ਨੇੜੇ ਘੰਟਾ ਘਰ ਚੌਂਕ ਦੇ ਆ ਕੇ ਤੁਸੀਂ ਖਾ ਸਕਦੇ ਹੋ। ਸਪੈਸ਼ਲ ਕੁਲਚੇ ਬਣਾਉਂਦਾ ਬਾਈ, ਬਹੁਤ ਵਧੀਆ। ਤੇ ਮੈਂ ਕਿਹਾ ਚਲੋ ਦੋਸਤਾਂ ਨੂੰ ਨਾਲੇ ਕੁਲਚਾ ਖਵਾਇਆ ਜਾਵੇ ਤੇ ਨਾਲੇ ਵਲੌਗ ਬਣਾਇਆ ਜਾਵੇ। ਅੱਜ ਦਾ ਵਲੌਗ ਦੋਸਤੋ, ਸ਼ਹਿਰ ਵਿੱਚ ਕੰਮ ਕਰਕੇ ਆਏ ਸੀਗੇ, ਚਲੋ ਆਪਾਂ ਖਾਏ ਕੁਲਚਾ, ਫਿਰ ਕਰਦੇ ਹਾਂ ਗੱਲਾਂ ਬਾਤਾਂ ਤੇ ਬਣਾਉਂਦੇ ਹਾਂ ਅੱਜ ਦਾ ਵਲੌਗ। ਬਣੇ ਰਹੋ ਮੇਰੇ ਨਾਲ ਦੋਸਤੋ। ਹਾਂਜੀ ਦੋਸਤੋ, ਆਪਾਂ ਕੁਲਚਾ ਲਿਆ ਹੈਗਾ ਖਾ, ਭੁੱਖ ਬਹੁਤ ਲੱਗੀ ਸੀਗੀ। ਤੇ ਦੋਸਤੋ, ਤੁਹਾਨੂੰ ਦੱਸਿਆ ਸੀ ਥੋੜੇ ਪਰਸਨਲ ਕੰਮ ਲਈ ਆਏ ਸੀ। ਚਲੋ ਇੱਕ ਆਪਾਂ ਥੋੜੀ ਮੈਡੀਸਨ ਵੀ ਲੈਣੀ ਸੀਗੀ। ਆਪਾਂ ਆ ਗਏ ਆ ਸਿਵਲ ਹਸਪੀਟਲ ਦੇ ਕੋਲ। ਆ ਦੇਖੋ, ਰਸ਼ ਬਹੁਤ ਜ਼ਿਆਦਾ ਇੱਥੇ ਗੱਡੀਆਂ ਦਾ, ਗੱਡੀਆਂ ਬਹੁਤ ਜ਼ਿਆਦਾ ਇੱਥੇ ਆਉਂਦੀਆਂ ਨੇ ਤੇ ਬੜਾ ਮੁਸ਼ਕਲ ਹੁੰਦਾ ਲੰਘਣਾ ਇੱਥੋਂ। ਆਹ ਦੇਖੋ ਸਿਵਲ ਹਸਪੀਟਲ ਜਿਹੜਾ ਫਰੀਦਕੋਟ ਦਾ। ਆਪਾਂ ਇੱਥੇ ਥੋੜੀ ਜਿਹੀ ਮੈਡੀਸਨ ਲੈਣੀ ਸੀਗੀ, ਆਪਾਂ ਇੱਥੇ ਪਹੁੰਚ ਚੁੱਕੇ ਹਾਂ ਤੇ ਗਏ ਸੀ ਡਾਕਟਰ ਕੋਲ। ਡਾਕਟਰ ਸਾਹਿਬ ਅਜੇ ਬੈਠੇ ਨਹੀਂਗੇ, ਡਾਕਟਰ ਸਾਹਿਬ ਗਏ ਨੇ OPD 'ਚ ਤੇ ਇਸ ਕਰਕੇ ਆਪਾਂ ਉਹਨਾਂ ਦੀ ਵੇਟ ਕਰ ਰਹੇ ਹਾਂ ਇੱਥੇ। ਤੇ ਚਲੋ ਦੋਸਤੋ, ਗੱਲ ਕਰਨੇ ਆਪਣੇ ਇਸ ਚੈਨਲ, ਵਲੌਗਸ ਚੈਨਲ ਦੇ ਬਾਰੇ। ਦੋਸਤੋ, ਜਿਹੜਾ ਮੇਰਾ ਚੈਨਲ ਹੈਗਾ, ਇਹ ਥੋੜੇ ਦਿਨ ਪਹਿਲਾਂ ਹੀ ਖੋਲ੍ਹਿਆ ਹੈਗਾ ਤੇ ਆਪਾਂ ਇਸ ਤੇ ਵਲੌਗ ਡੇਲੀ ਪਾ ਰਹੇ ਹਾਂ ਤੇ ਆਪਾਂ ਨੂੰ ਕੁਝ ਜ਼ਿਆਦਾ ਰਿਸਪੌਂਸ ਨਹੀਂ ਆ ਰਿਹਾ, ਪਰ ਜਿੰਨੇ ਵੀ ਦੋਸਤ ਆਪਣੀ ਵੀਡੀਓ ਵੇਖ ਰਹੇ ਨੇ, ਸਾਰਾ ਧੰਨਵਾਦ ਕਰਦੇ ਹਾਂ। ਤੇ ਦੋਸਤਾਂ ਨੂੰ ਅੱਗੇ ਵੀ ਬੇਨਤੀ ਹੈ ਕਿ ਆਪਣੇ ਵਲੌਗ ਜ਼ਰੂਰ ਵੇਖਿਆ ਕਰੋ, ਕਿਉਂਕਿ ਆਪਾਂ ਸਾਰੇ ਵਲੌਗ ਜਿਹੜੇ ਫੈਮਿਲੀ ਵਲੌਗਸ ਹੀ ਬਣਾਉਂਦੇ ਆ, ਜਿਹੜੇ ਪਰਿਵਾਰ ਵਿੱਚ ਬਹਿ ਕੇ ਵੇਖੇ ਜਾ ਸਕਣ ਤੇ ਆਪਾਂ ਰੋਜ਼ਮੱਰਾ ਦੀ ਜ਼ਿੰਦਗੀ 'ਚ ਜੋ ਕੁਝ ਹੁੰਦਾ ਏ, ਆਪਾਂ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਦੋਸਤੋ, ਆਪਣਾ ਜਿੱਦੇ ਵਲੌਗ ਚੈਨਲ ਚੱਲ ਪਿਆ, ਆਪਾਂ ਇਸ ਤੋਂ ਹੋਰ ਘੈਂਟ ਘੈਂਟ ਵਲੌਗਸ ਲੈ ਕੇ ਆਇਆ ਕਰਾਂਗੇ, ਜਿਸ ਤਰ੍ਹਾਂ ਖੇਤੀ ਦੇ ਵਲੌਗਸ, ਆਪਾਂ ਕਿੱਥੇ ਜਾਂਦੇ ਆ, ਵਿਆਹ ਸ਼ਾਦੀ ਜਾਂਦੇ ਆ, ਕਿਤੇ ਵੀ ਜਾਂਦੇ ਆ, ਉਹ ਵਲੌਗਸ ਆਪਾਂ ਤੁਹਾਡੇ ਲੈ ਕੇ ਆਉਂਦੇ ਰਵਾਂਗੇ। ਤੇ ਦੋਸਤੋ, ਤੁਹਾਡਾ ਚੈਨਲ ਕਾਹਦੇ ਬੇਸ ਤੇ ਆ, ਮੈਨੂੰ ਦੱਸੋ, ਮੈਂ ਤੁਹਾਡਾ ਚੈਨਲ ਵੀ ਸਬਸਕ੍ਰਾਈਬ ਜ਼ਰੂਰ ਕਰੂੰਗਾ। ਜਿਹੜੇ ਵੀਰ ਨੇ ਮੈਥੋਂ ਚੈਨਲ ਸਬਸਕ੍ਰਾਈਬ ਕਰਾਉਣਾ ਤੇ ਮੈਨੂੰ ਮੈਸੇਜ ਕਰ ਦਿਆ ਕਰੋ, ਮੈਂ ਉਸ ਦਾ ਚੈਨਲ ਸਬਸਕ੍ਰਾਈਬ ਕਰੂੰਗਾ। ਤੇ ਵੀਰ ਬਣੇ ਮੇਰਾ ਚੈਨਲ ਵੀ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਜੇ ਆਪਾਂ ਇੱਕ ਦੂਜੇ ਨਾਲ ਰਲ ਮਿਲ ਕੇ ਚੱਲਾਂਗੇ ਤਾਂ ਹੀ ਆਪਾਂ ਨੂੰ ਕਾਮਯਾਬੀ ਮਿਲੂਗੀ। ਜੇ ਆਪਾਂ ਕਵਾਂਗੇ ਆਪਾਂ ਇਸ ਬੰਦੇ ਦਾ ਸਬਸਕ੍ਰਾਈਬ ਨਹੀਂ ਕਰਨਾ, ਉਹਦਾ ਸਬਸਕ੍ਰਾਈਬ ਕਰਨਾ, ਜੇ ਆਪਾਂ ਨਹੀਂ ਕਿਸੇ ਨੂੰ ਸਬਸਕ੍ਰਾਈਬ ਕਰਾਂਗੇ ਤੇ ਆਪਣਾ ਚੈਨਲ ਕੋਈ ਕਿਸ ਤਰ੍ਹਾਂ ਸਬਸਕ੍ਰਾਈਬ ਕਰੂਗਾ? ਇੱਥੇ YouTube ਤੇ ਰਲ ਮਿਲ ਕੇ ਚੱਲਣਾ ਪੈਣਾ, ਇੱਕ ਪਰਿਵਾਰ ਬਣ ਕੇ ਚੱਲਣਾ ਪੈਣਾ। ਤੇ ਇਸੇ ਕਰਕੇ ਦੋਸਤੋ, ਜਿਹਨੂੰ ਜਿਹਨੂੰ ਮੇਰੇ ਵੀਰ ਦਾ ਕੋਈ ਚੈਨਲ ਆ, ਨਵਾਂ ਚੈਨਲ ਜਾਂ ਪੁਰਾਣਾ ਚੈਨਲ ਆ, ਉਹ ਮੈਨੂੰ ਕਮੈਂਟ ਵਿੱਚ ਜ਼ਰੂਰ ਮੈਂਸ਼ਨ ਕਰ ਦਿਓ ਵੀ ਮੇਰਾ ਚੈਨਲ ਆ ਹੈਗਾ, ਮੈਂ ਉਸ ਨੂੰ ਪੱਕਾ ਪ੍ਰੋਮਿਸ ਆ ਵੀ ਸਬਸਕ੍ਰਾਈਬ ਕਰੂੰਗਾ। ਤੇ ਵੀਰ ਬਣੇ ਕਮੈਂਟ ਕਰਨ ਤੋਂ ਪਹਿਲਾਂ ਮੇਰਾ ਚੈਨਲ ਵੀ ਸਬਸਕ੍ਰਾਈਬ ਕਰ ਲਿਆ ਕਰੋ ਤੇ ਆਪਣਾ ਪੂਰਾ ਵਲੌਗ ਜਿਹੜਾ ਵੇਖ ਲਿਆ ਕਰੋ। ਤੇ ਦੋਸਤੋ, ਮੈਨੂੰ ਤੁਸੀਂ ਰਾਏ ਵੀ ਦੇ ਸਕਦੇ ਹੋ ਵੀ ਮੈਂ ਕਿਹੜੇ ਬੇਸ ਤੇ ਜ਼ਿਆਦਾ ਵਲੌਗਸ ਬਣਾਇਆ ਕਰਾਂ, ਕਿਉਂਕਿ ਮੈਂ ਨਵਾਂ ਹੈਗਾ YouTube ਤੇ, ਮੈਨੂੰ ਬਾਹਲਾ ਪਤਾ ਨਹੀਂ ਹੈਗਾ।
ਇਸ ਕਰਕੇ ਤੁਹਾਡੇ ਸਹਿਯੋਗ ਦੀ ਮੈਨੂੰ ਲੋੜ ਆ। ਤੇ ਦੋਸਤੋ, ਚਲੋ ਅੱਜ ਮੈਨੂੰ ਇੱਕ ਦੋ ਕੰਮ ਹੋਰ ਹੈਗੇ ਆ ਫਰੀਦਕੋਟ ਸ਼ਹਿਰ ਦੇ ਵਿੱਚ ਤੇ ਮੈਂ ਕੰਮ ਕਰ ਲਵਾਂ। ਇਸ ਲਈ ਮੈਂ ਅੱਜ ਥੋੜ੍ਹਾ ਨਿੱਕਾ ਜਿਹਾ ਵਲੌਗ ਬਣਾਇਆ। ਕਈ ਵਾਰ ਮਨ ਬੜਾ ਦੁਖੀ ਹੋ ਜਾਂਦਾ ਕਿ ਜਦੋਂ ਆਪਣੇ ਵਲੌਗਸ ਤੇ ਵਿਊਜ਼ ਨਹੀਂ ਆਉਂਦੇਗੇ। ਲੋਕੀ ਤਾਂ ਵਿਊਜ਼ ਦੇ ਬਾਰੇ ਵੀ ਚੈਨਲ ਤੇ ਵਲੌਗਸ ਬਣਾਉਂਦੇ, ਪਰ ਮੈਂ ਨਹੀਂ ਬਣਾਉਣਾ। ਮੇਰਾ ਦੋਸਤਾਂ ਤੁਹਾਡੇ ਨਾਲ ਸ਼ੇਅਰ ਕਰਨਾ ਹੈਗਾ ਕਿ ਜੇ ਵਿਊਜ਼ ਆਉਣਗੇ ਤਾਂ ਆਪਣਾ ਚੈਨਲ ਗਰੋ ਹੋ ਜੂ, ਗਰੋ ਹੋ ਜੂ ਤਾਂ ਆਪਾਂ ਨੂੰ ਕਾਮਯਾਬੀ ਮਿਲ ਜੂਗੀ YouTube ਤੇ ਇੱਕ ਦਿਨ। ਪਰ ਦੋਸਤੋ, ਕੋਸ਼ਿਸ਼ ਕਰਦੇ ਰਿਹਾ ਕਰੋ, ਸੋਹਣੇ ਸੋਹਣੇ ਵਲੌਗਸ ਪਾਉਂਦੇ ਰਿਹਾ ਕਰੋ ਮੇਰੀ ਤਰ੍ਹਾਂ। ਜੇ ਤੁਸੀਂ ਵਲੌਗਸ ਪਾਓਗੇ ਡੇਲੀ ਰੂਟੀਨ ਵਿੱਚ ਤੇ ਤੁਹਾਡੇ ਚੈਨਲ ਨੂੰ ਕਾਮਯਾਬੀ ਜ਼ਰੂਰ ਇੱਕ ਦਿਨ ਮਿਲ ਜੂਗੀ। ਤੇ ਚਲੋ ਦੋਸਤੋ, ਆਪਾਂ ਅੱਜ ਦਾ ਵਲੌਗ ਕਰਦੇ ਹਾਂ ਇੱਥੇ ਖਤਮ। ਨਿੱਕਾ ਜਿਹਾ ਵਲੌਗ ਬਣਾਉਣਾ, ਤੁਹਾਨੂੰ ਵੇਖਣਾ ਵੀ ਸੌਖਾ ਹੋ ਜਾਏਗਾ। ਤੇ ਮੈਨੂੰ ਆਪਣੀ ਰਾਏ ਜ਼ਰੂਰ ਦੇਣਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਦਾ ਵਲੌਗ ਕਰਦੇ ਹਾਂ ਖਤਮ ਜੀ।